ਕਿਉਂਕਿ ਅੱਗੇ ਤੋਂ ਅਸੀਂ ਆਉਣਾ ਨਹੀਂ ਜੀ, ਛੱਬੀ ਜਨਵਰੀ ਪੰਦਰਾਂ ਅਗਸਤ ਨੂੰ ਨਹੀਂ ਆਵਾਂਗੇ, ਕਿਉਂਕਿ ਅੱਗੇ ਇੱਕ ਵਾਰੀ ਪਹਿਲਾਂ ਮਿਨਿਸਟਰ ਆਏ, ਉਦੋਂ ਨਹੀਂ ਨਾਮ ਬੋਲਿਆ। ਮੈਂ ਮੰਚ ਤੇ ਬੈਠਾ ਸੀ, ਮੇਰਾ ਨਾਮ ਨਹੀਂ ਬੋਲਿਆ ਗਿਆ ਔਰ ਕਿਸੇ ਵੀ ਸਨਮਾਨ ਤੇ ਜਿਹੜੀ ਸਮਾਰੋਹ ਸੀ ਉਹਦੇ ਵਿੱਚ ਸਾਨੂੰ ਨਹੀਂ ਬੁਲਾਇਆ। ਇਹਦਾ ਮਤਲਬ ਵੀ
ਅੱਜ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਪੰਦਰਾਂ ਅਗਸਤ ਦਿਹਾੜੇ ਨੂੰ ਮਨਾਉਣ ਦੇ ਲਈ ਸਾਨੂੰ ਸੱਦਾ ਪੱਤਰ ਆਇਆ ਸੀ। ਅਸੀਂ ਉੱਥੇ ਪਹੁੰਚੇ ਤਾਂ ਉੱਥੇ ਆਪਾਂ ਦੇਖਿਆ ਕਿ ਚੁਣੇ ਹੋਏ ਨੁਮਾਇੰਦਿਆਂ ਨੂੰ, ਜਿਹੜੇ ਲੋਕਾਂ ਦੁਆਰਾ ਚੁਣੇ ਹੋਏ ਨੁਮਾਇੰਦੇ ਆ, ਉਹਨਾਂ ਨੂੰ ਅੱਖੋਂ ਪਰੋਖੇ ਕੀਤਾ ਗਿਆ ਔਰ ਜਿਹੜੇ ਹਾਰੇ ਹੋਏ ਲੋਕ ਆ ਉਹਨਾਂ ਨੂੰ ਮਾਨ ਸਨਮਾਨ ਦਿੱਤਾ ਗਿਆ।
ਪੰਦਰਾਂ ਅਗਸਤ ਮੌਕੇ ਸਟੇਜ ਤੋਂ ਨਾਮ ਨਾ ਲਏ ਜਾਣ ਤੇ ਨਾਰਾਜ਼ ਹੋਏ B S P MLA doctor Nachhattar Pal, ਜਿਨ੍ਹਾਂ ਦਾ ਕਹਿਣਾ ਹੈ ਕਿ ਮੰਚ ਤੋਂ ਇੱਕ ਵੀ ਵਾਰ ਨਾਮ ਨਹੀਂ ਬੋਲਿਆ ਗਿਆ ਤੇ ਉਹਨਾਂ ਦਾ ਕਹਿਣਾ ਹੈ ਕਿ ਨਾ ਹੀ ਮੈਨੂੰ ਸਨਮਾਨ ਸਮਾਰੋਹ ਦੇ ਵਿੱਚ ਬੁਲਾਇਆ ਗਿਆ। ਦਰਅਸਲ ਨਵਾਂ ਸ਼ਹਿਰ ਵਿਖੇ ਉਨਾਸੀਵੇਂ ਆਜ਼ਾਦੀ ਦਿਹਾੜੇ ਮੌਕੇ ਆਈਟੀਆਈ ਮੈਦਾਨ ਦੇ ਵਿੱਚ ਕਰਵਾਏ ਗਏ ਸਮਾਗਮ, ਜਿੱਥੇ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਦੇ ਵੱਲੋਂ ਤਿਰੰਗਾ ਝੰਡਾ ਲਹਿਰਾਇਆ ਗਿਆ। ਇਸ ਮੌਕੇ ਨਵਾਂ ਸ਼ਹਿਰ ਤੋਂ ਬਸਪਾ ਐਮਐਲਏ ਡਾਕਟਰ ਨਛੱਤਰ ਪਾਲ ਵੀ ਪਹੁੰਚੇ ਹੋਏ ਸਨ, ਜਿਨ੍ਹਾਂ ਨੇ ਜ਼ਿਲ੍ਹਾ ਪ੍ਰਸ਼ਾਸਨ ਤੇ ਆਪ ਲੀਡਰਾਂ ਤੇ ਇਲਜ਼ਾਮ ਲਾਏ ਨੇ ਕਿ ਮੇਰਾ ਮੰਚ ਤੋਂ ਇੱਕ ਵਾਰ ਵੀ ਨਾਮ ਨਹੀਂ ਬੋਲਿਆ ਗਿਆ ਤੇ ਨਾ ਹੀ ਦਿੱਤੇ ਗਏ ਸਨਮਾਨ ਸਮਾਰੋਹ ਦੇ ਵਿੱਚ ਸ਼ਾਮਲ ਕੀਤਾ ਗਿਆ। ਦਰਅਸਲ ਸਮਾਗਮ ਖਤਮ ਹੋਣ ਤੋਂ ਬਾਅਦ ਉਹਨਾਂ ਕੈਬਨਿਟ ਮੰਤਰੀ ਬਲਜੀਤ ਕੌਰ ਦੇ ਨਾਲ ਨਾਰਾਜ਼ਗੀ ਜਤਾਈ ਹੈ। ਐਮਐਲਏ ਡਾਕਟਰ ਨਛੱਤਰ ਪਾਲ ਦਾ ਇਹ ਕਹਿਣਾ ਹੈ ਕਿ ਵਿਤਕਰਾ ਇਸ ਵਾਰ ਨਹੀਂ ਬਲਕਿ ਹਰ ਵਾਰ ਹੀ ਕੀਤਾ ਜਾਂਦਾ ਹੈ।
ਅੱਜ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਪੰਦਰਾਂ ਅਗਸਤ ਦਿਹਾੜੇ ਨੂੰ ਮਨਾਉਣ ਦੇ ਲਈ ਸਾਨੂੰ ਸੱਦਾ ਪੱਤਰ ਆਇਆ ਸੀ। ਅਸੀਂ ਉੱਥੇ ਪਹੁੰਚੇ ਤਾਂ ਉੱਥੇ ਆਪਾਂ ਦੇਖਿਆ ਕਿ ਚੁਣੇ ਹੋਏ ਨੁਮਾਇੰਦਿਆਂ ਨੂੰ, ਜਿਹੜੇ ਲੋਕਾਂ ਦੁਆਰਾ ਚੁਣੇ ਹੋਏ ਨੁਮਾਇੰਦੇ ਆ, ਉਹਨਾਂ ਨੂੰ ਅੱਖੋਂ ਪਰੋਖੇ ਕੀਤਾ ਗਿਆ ਔਰ ਜਿਹੜੇ ਹਾਰੇ ਹੋਏ ਲੋਕ ਆ ਉਹਨਾਂ ਨੂੰ ਮਾਨ ਸਨਮਾਨ ਦਿੱਤਾ ਗਿਆ। ਇਹ ਮੈਂ ਮਾਮਲਾ ਮਾਨਯੋਗ ਡਾਕਟਰ ਬਲਜੀਤ ਕੁਮਾਰ ਕੌਰ, ਕੈਬਨਿਟ ਮੰਤਰੀ ਪੰਜਾਬ ਜੀ ਦੇ ਧਿਆਨ 'ਚ ਲਿਆਂਦਾ ਔਰ ਇਹ ਆਉਣ ਵਾਲੇ ਸਮੇਂ ਦੇ ਅੰਦਰ ਅਸੀਂ ਮਾਨਯੋਗ ਸਪੀਕਰ ਪੰਜਾਬ ਵਿਧਾਨ ਸਭਾ ਦੀ ਪ੍ਰਿਵਿਲੇਜ ਕਮੇਟੀ ਦੇ ਵਿੱਚ ਇਸ ਮਾਮਲੇ ਨੂੰ ਲਿਆਵਾਂਗੇ ਵੀ ਜਿਹੜੇ ਲੋਕਾਂ ਨੂੰ ਚੁਣ ਕੇ ਲੋਕਾਂ ਨੇ ਭੇਜਿਆ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ, ਜੇ ਉਹਨਾਂ ਦਾ ਮਾਣ ਸਤਿਕਾਰ ਨਹੀਂ ਹੋਊਗਾ ਤਾਂ ਆਮ ਲੋਕਾਂ ਦਾ ਕਿੱਥੋਂ ਸਤਿਕਾਰ ਹੋ ਸਕਦਾ? ਇਸ ਕਰਕੇ ਅੱਜ ਦਾ ਇਹ ਮੌਕੇ ਤੇ ਉੱਥੇ ਜਿਹੜੀ ਗੱਲ ਹੋਈ।
ਐਮਐਲਏ ਸਾਹਿਬ, ਮੰਚ ਤੇ ਵੀ ਤੁਸੀਂ ਵਿਰਾਜਮਾਨ ਸੀਗੇ, ਮੰਚ ਤੋਂ ਵੀ ਬਾਕੀਆਂ ਦੇ ਸਾਰਿਆਂ ਨਾਮ ਅਨਾਉਂਸ ਕੀਤੇ ਗਏ, ਤੁਹਾਡਾ ਨਾਮ ਤੱਕ ਨਹੀਂ ਲਿਆ ਗਿਆ ਮੰਚ ਤੋਂ।
ਇਹੀ ਮੈਂ ਜਿਹੜੀ ਆਪਣੀ ਗੱਲ ਸੀ ਉਹ ਮਾਨਯੋਗ ਮੰਤਰੀ ਸਾਹਿਬ ਨੂੰ ਦੱਸੀ ਔਰ ਇਹਦੀ ਮੈਂ ਆਉਣ ਵਾਲੇ ਸਮੇਂ 'ਚ ਜਿਹੜੀ ਆ ਸ਼ਿਕਾਇਤ ਵੀ ਕਰਾਂਗਾ।
ਸਰ, ਇਹ ਇਹਦੇ ਵਿੱਚ ਕਿਤੇ ਆਮ ਲੀਡਰਾਂ ਨੇ ਜਾ ਕੇ ਪ੍ਰਸ਼ਾਸਨ ਦਾ ਮਿਲੇ, ਪ੍ਰਸ਼ਾਸਨ ਇਹਦੇ ਵਿੱਚ ਇਨਵੋਲਵ ਆ ਜਦੋਂ ਫੰਕਸ਼ਨ ਉਹਨਾਂ ਵੱਲੋਂ ਕੀਤਾ ਜਾ ਰਿਹਾ।
ਕਿਉਂਕਿ ਇਹ ਜਿਹੜਾ ਫੰਕਸ਼ਨ ਸੀ ਉਹ ਸਰਕਾਰੀ ਫੰਕਸ਼ਨ ਸੀ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਪ੍ਰਸ਼ਾਸਨ ਵੱਲੋਂ ਕੀਤਾ ਗਿਆ ਤੇ ਇਹ ਕਰਕੇ ਪ੍ਰਸ਼ਾਸਨ ਦੀ ਗਲਤੀ ਆ, ਉਹਦੇ ਖਿਲਾਫ ਅਸੀਂ ਜਿਹੜਾ ਆਪਣਾ ਆਪਣੀ ਗੱਲ ਰੱਖਾਂਗੇ ਪੰਜਾਬ ਅਸੈਂਬਲੀ।
ਉਹਨਾਂ ਦੇ ਨਾਮ ਬੋਲੇ ਗਏ, ਮੈਂ ਮੰਚ ਤੇ ਬੈਠਾ ਸੀ, ਮੇਰਾ ਨਾਮ ਨਹੀਂ ਬੋਲਿਆ ਗਿਆ ਔਰ ਕਿਸੇ ਵੀ ਸਨਮਾਨ ਤੇ ਜਿਹੜੀ ਸਮਾਰੋਹ ਸੀ ਉਹਦੇ ਵਿੱਚ ਸਾਨੂੰ ਨਹੀਂ ਬੁਲਾਇਆ। ਇਹਦਾ ਮਤਲਬ ਵੀ ਇਹ ਤੁਸੀਂ social welfare and social security ਦੇ ਮਿਨਿਸਟਰ ਆ।
ਇਹ ਮੇਰੇ ਵੱਲੋਂ ਤਾਂ ਕੋਈ ਮਤਲਬ ਨਹੀਂ ਕਿਉਂਕਿ ਐਮਐਲਏ ਸਾਹਿਬ ਦਾ ਨਾਮ ਕਿਉਂ
ਨਹੀਂ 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 ਤੁਸੀਂ ਆਪਾਂ ਰਿਕਾਰਡਿੰਗ ਦੇਵਾਂਗੇ ਕਿ ਪ੍ਰਿਵਿਲੇਜ ਦਾ ਜਿਹੜਾ ਬਰੀਚ ਹੋਈ ਹੈ ਪ੍ਰੋਟੋਕਾਲ ਦੀ, ਇਸ ਕਰਕੇ ਨਹੀਂ ਸਰ, ਇਦਾਂ ਨਹੀਂ, ਇਦਾਂ ਨਹੀਂ ਹਰੇਕ ਵਾਰ ਹੁੰਦਾ। ਮੈਂ ਤਾਂ ਹੀ ਤੁਹਾਨੂੰ ਮਿਲਣ ਲਈ ਰੁਕਿਆ ਸੀ, ਕਿਉਂਕਿ ਸਾਡੇ ਤੁਸੀਂ ਮਿਨਿਸਟਰ ਆ। ਜੇ ਮੇਰੇ ਨਾਲ ਇਹ ਹਾਲ ਹੋ ਸਕਦਾ ਤਾਂ ਆਮ ਲੋਕਾਂ ਨਾਲ ਕੀ ਹਾਲ ਹੋ ਸਕਦਾ? ਤੁਸੀਂ ਸਾਡੇ ਬੜੇ ਸਤਿਕਾਰਯੋਗ ਆ, ਇੰਨੇ ਤੁਸੀਂ ਕੰਮ ਕੀਤੇ ਆ।
ਡੀਸੀ ਸਾਹਿਬ, ਇਹ ਤੁਸੀਂ ਧਿਆਨ ਰੱਖਣਾ ਅੱਗੇ ਤੋਂ ਕੋਈ ਇਸ ਤਰ੍ਹਾਂ ਦੀ ਗੱਲ।
ਕਿਉਂਕਿ ਅੱਗੇ ਤੋਂ ਅਸੀਂ ਆਣਾ ਨਹੀਂ ਜੀ, ਛੱਬੀ ਜਨਵਰੀ ਪੰਦਰਾਂ ਅਗਸਤ ਨੂੰ ਨਹੀਂ ਆਵਾਂਗੇ, ਕਿਉਂਕਿ ਅੱਗੇ ਇੱਕ ਵਾਰੀ ਪਹਿਲਾਂ ਮਿਨਿਸਟਰ ਆਏ, ਉਦੋਂ ਨਹੀਂ ਨਾ ਬੋਲਿਆ।
ਤੁਸੀਂ ਬਹੁਤ ਹੀ ਸਤਿਕਾਰਯੋਗ ਹੋ, ਤੁਸੀਂ ਮੇਰੇ ਕੋਲ ਬਹੁਤ ਵੱਡੇ ਹੋ।
ਨਹੀਂ ਨਹੀਂ, ਤੁਸੀਂ ਤੁਸੀਂ ਸਾਡੇ ਵੱਡੇ ਭੈਣ, ਮੈਂ ਤੁਹਾਡੇ ਧਿਆਨ 'ਚ ਲਿਆਉਣਾ ਮੇਰਾ ਫਰਜ਼ ਬਣਦਾ ਸੀ, ਠੀਕ ਹੈ?
ਹਾਂ, ਪਰ ਜੀ ਮੇਰੀ ਪ੍ਰੈਜ਼ੈਂਸ ਚ ਅੱਗੇ ਤੋਂ ਇਸ ਤਰ੍ਹਾਂ ਨਹੀਂ ਹੋਏਗਾ।
ਜੇ ਤੁਸੀਂ
ਹਾਂ।
ਅੱਜ ਹੋਇਆ ਨਾ, ਉਹ ਤੁਹਾਡੇ ਧਿਆਨ 'ਚ ਲਿਆ ਤੇ ਇਹਦੇ ਅਸੀਂ ਚਲੋ ਤੁਹਾਡੇ ਮਾਧਿਅਮ ਰਾਹੀਂ ਅਸੀਂ ਉੱਥੇ ਸਪੀਕਰ ਸਾਹਿਬ ਨੂੰ ਵੀ ਜਿਹੜਾ ਪ੍ਰਿਵਿਲੇਜ ਵੀ ਦੇਵਾਂਗੇ।